ਹਾਂਜੀ ਦੋਸਤੋ, ਅੱਜ ਆਪਾਂ ਫੇਰ ਗੱਲ ਕਰਦੇ ਹਾਂ ਗੋਭੀ ਦੀ ਜੀ। ਦੇਖ ਰਹੇ ਹੋ ਲਾਈ ਹੋਈ ਆਪਣੇ ਖੇਤ 'ਚ। ਇਹ ਅਸੀਂ ਪਨੀਰੀ ਆਪ ਤਿਆਰ ਕਰੀ ਸੀ ਵਧੀਆ ਕੰਪਨੀ ਦਾ ਬੀਜ ਲੈ ਕੇ, ਤੇ ਇਹਦਾ ਰਿਜ਼ਲਟ ਵੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਦੋਸਤੋ, ਇਹਨੂੰ ਦੋ ਤਰੀਕਿਆਂ ਨਾਲ ਵਰਤ ਸਕਦੇ ਆਪਾਂ, ਉਹ ਦਿਖਾਉਣੇ ਆ ਤੁਹਾਨੂੰ ਦੋ ਤਰੀਕੇ ਕਿਹੜੇ ਨੇਗੇ। ਇਹ ਕੁਦਰਤ ਦੇ ਰੰਗ ਨੇ ਜੀ ਇਹ। ਦੇਖੋ, ਤੁਹਾਨੂੰ ਦੇਖਣ ਨੂੰ ਇਹ ਬੰਦ ਗੋਭੀ ਲੱਗ ਰਹੀ ਆ, ਕਿਤੋਂ ਦਿਖ ਰਿਹਾ ਹੈ ਫੁੱਲ ਗੋਭੀ ਦਾ? ਪੂਰੀ ਤਰ੍ਹਾਂ ਕਵਰ ਕਰਕੇ ਰੱਖਦੀ ਆ। ਦੇਖੋ, ਦੇਖਣ ਨੂੰ ਦੇਖੋ ਹਜੇ ਵੀ ਬੰਦ ਗੋਭੀ ਲੱਗ ਰਹੀ ਆ ਇਹ। ਆਹ ਦੇਖੋ ਦੋਸਤੋ, ਇਹ ਸਾਰੇ ਜਿਹੜੇ ਉੱਪਰਲੇ ਪੱਤੇ ਆ ਨਾ, ਕੱਚੇ ਕੱਚੇ ਪੱਤੇ ਆਗੇ, ਇਹ ਬੰਦ ਗੋਭੀ ਦੀ ਤਰ੍ਹਾਂ ਸੈਲਡ ਦੇ ਰੂਪ ਵਿੱਚ ਵੀ ਵਰਤ ਸਕਦੇ ਆ ਆਪਾਂ ਇਹਨੂੰ। ਲਓ ਜੀ, ਕਰੋ ਚੈੱਕ, ਬੜਾ ਟੇਸਟ ਆ ਰਿਹਾ। ਸੈਲਡ ਦੇ ਰੂਪ ਵਿੱਚ ਆਪਾਂ ਖਾ ਸਕਦੇ ਹਾਂ ਇਹਨੂੰ। ਦੇਖੋ ਜੀ, ਪੂਰੀ ਗੋਭੀ ਨਾ ਕਵਰ ਕਰਕੇ ਰੱਖੀ ਹੋਈ ਸੀ ਪੱਤਿਆਂ ਨਾਲ। ਦੇਖਣ ਨੂੰ ਬਿਲਕੁਲ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਇਹ ਫੁੱਲ ਗੋਭੀ ਆ, ਦੇਖਣ ਨੂੰ ਬੰਦ ਗੋਭੀ ਦੀ ਤਰ੍ਹਾਂ ਲੱਗ ਰਹੀ ਸੀ। ਤੇ ਦੋਸਤੋ, ਜਿਹੜੇ ਵੀਰ ਗੋਭੀ ਦੀ ਖੇਤੀ 'ਚ ਐਕਸਪਰਟ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿਹੜਾ ਬੀਜ ਆ ਜੀ। ਤੇ ਅਸੀਂ ਪਹਿਲੀ ਵਾਰੀ ਦੇਖਿਆ ਸੀ, ਪਹਿਲੀ ਵਾਰੀ ਅਸੀਂ ਪਨੀਰੀ ਬੀਜੀ ਸੀਗੀ ਇਹ ਗੋਭੀ ਦੀ, ਇਹ ਜਿਹੜਾ ਬੀਜ ਲਾਇਆ ਹੋਇਆ। ਤੇ ਬਾਕੀ ਦੋਸਤੋ, ਜੇ ਆਪਣੀ ਗੋਭੀ ਦੀ ਵੈਰਾਈਟੀ ਚੰਗੀ ਲੱਗੀ ਤੇ ਤੁਸੀਂ ਕਮੈਂਟ ਕਰਕੇ ਜੇ ਕੋਈ ਪੁੱਛਣਾ ਆਪਾਂ ਤੋਂ ਤੇ ਉਹ ਵੀ ਤੁਸੀਂ ਪੁੱਛ ਸਕਦੇ ਹੋ ਜੀ। ਤੇ ਬਾਕੀ ਜੇ ਵੀਡੀਓ ਆਪਣੀ ਚੰਗੀ ਲੱਗੀ ਤੇ ਆਪਣੀ ਗੋਭੀ ਦੀ ਵੈਰਾਈਟੀ ਜਿਹੜੀ ਚੰਗੀ ਲੱਗੀ, ਕਿਉਂਕਿ ਆਪਾਂ ਦੋ ਤਰੀਕਿਆਂ ਵਿੱਚ ਵਰਤ ਸਕਦੇ ਹਾਂ, ਜਾਂ ਉੱਪਰਲੇ ਜਿਹੜੇ ਪੱਤੇ ਆ, ਕੱਚੇ ਕੱਚੇ ਪੱਤੇ ਆ, ਇਹਨਾਂ ਨੂੰ ਆਪਾਂ ਸੈਲਡ ਦੇ ਰੂਪ ਵਿੱਚ ਖਾ ਸਕਦੇ ਹਾਂ ਤੇ ਆ ਗੋਭੀ ਦੀ ਆਪਾਂ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਤੇ ਜੇ ਵੀਡੀਓ ਆਪਣੀ ਚੰਗੀ ਲੱਗੀ ਦੋਸਤੋ, ਵੀਡੀਓ ਆਪਣੀ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।